ਸਾਹਮਣੇ ਤੁਹਾਨੂੰ ਇੱਕ ਬੂਰੀ ਮੱਝ ਦਿਖਾ ਰਿਹਾ ਕਿਸਾਨ ਵੀਰੋ। ਬਾਈ ਉਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਰੱਖੇ ਹੋਏ ਨੇ, ਜਿਵੇਂ ਆਪਣੇ ਆਮ ਘਰ ਦੀ ਲੋੜ ਪੂਰੀ ਕਰਨ ਵਾਸਤੇ ਪਸ਼ੂ ਰੱਖੇ ਹੁੰਦੇ ਨੇ। ਉਹਨਾਂ ਪਸ਼ੂਆਂ 'ਚੋਂ ਆਹ ਬੂਰੀ ਮੱਝ ਬਾਈ ਕਹਿੰਦੇ ਵਿਕਾਊ ਕਰਤੀ ਆਪਾਂ। ਚੌਥੇ ਸੂਏ ਹੁਣੇ ਸੂੰਦੀ ਆ ਗਈ, ਤਕਰੀਬਨ ਇੱਕ ਹਫ਼ਤਾ ਇਹਦਾ ਬਾਕੀ ਆ। ਤੀਜੇ ਸੂਏ ਬਾਈ ਕਹਿੰਦਾ ਵੀ ਚੌਦਾਂ ਲੀਟਰ ਆਪਾਂ ਵਧੀਆ ਖੁੱਲ੍ਹਾ ਡੁੱਲਾ ਦੁੱਧ ਘਰੇ ਚੋਇਆ ਗਾ। ਹੁਣ ਚੌਥੇ ਸੂਏ ਪੰਦਰਾਂ ਪਲੱਸ ਦੇਣ ਦੀ ਗਾਰੰਟੀ ਆ। ਤਸੱਲੀ ਕਰਕੇ ਨਿਰਖ ਪਰਖ ਕੇ ਤੁਸੀਂ ਆਹ ਬੂਰੀ ਮੱਝ ਖਰੀਦ ਸਕਦੇ ਹੋ। ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ। ਫੇਸ ਕੁਆਲਿਟੀ ਦੇਖ ਲਓ, ਬਾਡੀ ਬਣਤਰ ਤੇ ਥਣ ਹਵਾਨੇ ਦੀ ਪੂਰੀ ਸਾਫ ਆ। ਕਰ ਲਓ ਕਰਾਂ ਤਸੱਲੀ, ਨੰਬਰ ਸਕਰੀਨ ਤੇ ਚੱਲੀ ਜਾਂਦਾ ਗਾ। ਰੇਟ ਬਾਈ ਫੋਨ ਤੇ ਕਰਨਗੇ। ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ।